ਤੇ ਮੈਨੂੰ ਕਹਿੰਦਾ ਮੱਲੀ ਯਾਰ ਕਿਉਂ ਤੂੰ ਐਵੇਂ ਕਮਲ ਮਾਰਦਾ ਨਾ, ਤੂੰ ਸਤਾਰਾਂ ਅਠਾਰਾਂ ਲਾ ਲਾ। ਮੈਂ ਕਿਹਾ ਵੀ ਕਿਉਂ ਸਤਾਰਾਂ ਅਠਾਰਾਂ ਕਿਉਂ ਲਾਵਾਂ? ਕਹਿੰਦਾ ਵੀ ਪਿਛਲੇ ਸਾਲ ਸਾਡੇ ਖੇਤ ਦੇ ਵਿੱਚ ਬਾਹਠ ਮਣ ਸਤਾਰਾਂ ਅਠਾਰਾਂ ਝੜੀ ਤੇ ਚਾਰ ਹਜ਼ਾਰ ਨੂੰ ਵੇਚੀ। ਮੈਂ ਕਿਹਾ ਯਾਰ ਫਿਰ ਤਾਂ ਸਿਰਾ ਲੱਗ ਗਿਆ, ਲੱਖ ਰੁਪਏ ਤੋਂ ਕਹਿੰਦਾ ਉੱਤੇ ਨਿਕਲੀ। ਤੇ ਮੈਨੂੰ ਕਹਿੰਦਾ ਤੂੰ ਕੀ ਰੇਟ ਵੇਚੀ? ਮੈਂ ਕਿਹਾ ਵੀ ਸੱਜਣਾ ਆਪਣੀ ਤਾਂ ਵਿਕੀ ਸੀ ਇਕਤਾਲੀ ਸੌ ਪੰਜਾਹ ਰੁਪਏ, ਨਿਕਲੀ ਆਪਣੀ ਵੀ ਲੱਖ ਤੋਂ ਉੱਪਰ ਸੀ, ਪਰ ਮੈਂ ਕਿਹਾ ਵੀ ਅਠਾਰਾਂ ਛਿਆਸੀ ਥੋੜ੍ਹੀ ਜਿਹੀ ਕਾਲੀ ਜਿਹੀ ਪੈ ਗਈ ਸੀ। ਤਾਂ ਦੋਸਤੋ ਇੱਕ ਅਠਾਰਾਂ ਛਿਆਸੀ 'ਚ ਵੱਡੇ ਬੂਟੇ ਬਹੁਤ ਨਿਕਲੇ, ਇੱਕ ਨਾ ਐਂਡ 'ਚ ਤੇ ਆਣ ਕੇ ਕਾਫੀ ਦਾਣੇ ਫੋਕ ਜੇ ਬਣ ਗਏ, ਇੱਕ ਨਾ ਦੋਸਤੋ ਲਾਸਟ ਤੇ ਜਾਣ ਕੇ ਨਾ ਵੀ ਗਰਦਨ ਮਰੋੜ ਜਿਹਾ ਪੈ ਗਿਆ ਤੇ ਟੁੱਟ ਕੇ ਨਾ ਜਿਹੜੀ ਮੁੰਜਰ ਥੱਲੇ ਰਹਿ ਗਈ। ਜੇ ਤਾਂ ਮਸ਼ੀਨ ਅਸੀਂ ਨੀਵੀਂ ਕਰਕੇ ਵੱਢਦੇ ਸੀ ਮੁੱਛਲ ਨੂੰ, ਤਾਂ ਜਿਹੜਾ ਦਾਣਾ ਸੀਗਾ ਉਹ ਆਉਂਦਾ ਨਹੀਂ ਸੀ, ਉਹ ਪਰਾਲ ਦੇ ਵਿੱਚ ਦੀ ਨਿਕਲੀ ਜਾਂਦਾ ਸੀ। ਫਿਰ ਮੈਂ ਉਹਨਾਂ ਨੂੰ ਹਾਰ ਕੇ ਕਿਹਾ, ਮੈਂ ਕਿਹਾ ਯਾਰ ਕਟਰ ਚੱਕ ਕੇ ਵੱਢੋ, ਕੁਛ ਨਹੀਂ ਹੁੰਦਾ, ਜਿਹੜਾ ਮੁੰਜਰ ਰਹਿ ਜਾਂਦੀ ਥੱਲੇ ਰਹਿ ਜਾਓ, ਕਿਉਂਕਿ ਹੁਣ ਪਰਾਲ ਦੇ ਵਿੱਚ ਜਿਹੜੇ ਦਾਣੇ ਆਈ ਜਾਂਦੇ ਉਹ ਕਿਤੇ ਰਲਦੇ ਨਹੀਂ ਦੀਦੇ। ਅਠਾਰਾਂ ਛਿਆਸੀ 'ਚ ਦੋਸਤੋ ਆਹ ਦਿੱਕਤ ਆ, ਬਾਕੀ ਆਪਾਂ ਡਿਟੇਲ ਤੇ ਵੀਡੀਓ ਬਣਾਵਾਂਗੇ। ਰਹੀ ਗੱਲ pb ਚੌਦਾਂ ਸੌ ਇੱਕ ਦੀ, ਬਿਮਾਰੀ ਉਹਨੂੰ ਵੀ ਪੈਂਦੀ ਆ, ਪਰ ਦੋਸਤੋ ਲਾਵਾਂਗੇ ਯਾਰ ਕਿ pb ਚੌਦਾਂ ਸੌ ਇੱਕ, ਅਠਾਰਾਂ ਛਿਆਸੀ ਨਹੀਂ ਲਾਉਂਦੇ। ਪਰ ਮੈਂ ਉਹਨੂੰ ਜਦੋਂ ਪੁੱਛਿਆ ਵੀ ਸਤਾਰਾਂ ਅਠਾਰਾਂ ਤੂੰ ਕਿਉਂ ਕਹਿੰਦਾ ਵੀ ਸਤਾਰਾਂ ਅਠਾਰਾਂ ਲਾਓ, ਗੱਲ ਉਹਦੇ 'ਚ ਵੀ ਦਮ ਆ ਵੀ ਜੇਕਰ ਤੁਸੀਂ ਸਤਾਰਾਂ ਅਠਾਰਾਂ ਲਾਓ ਤਾਂ ਸਤਾਰਾਂ ਅਠਾਰਾਂ ਨੂੰ ਕੋਈ ਫੰਗਸ ਨਹੀਂ ਪੈਂਦੀ ਜੇਕਰ ਤੁਸੀਂ ਰੇਹ ਘੱਟ ਪਾਓ ਤਾਂ। ਦੋਸਤੋ ਬਹੁਤ ਘੱਟ ਫੰਗਸ ਪੈਂਦੀ ਆ, ਵੱਡਾ ਬੂਟਾ ਬਹੁਤ ਘੱਟ ਨਿਕਲਦਾ, ਪਾਣੀ ਦੀ ਲੋੜ ਬਹੁਤ ਘੱਟ ਆ, ਯੂਰੀਆ ਢਾਈ ਤੋਂ ਤਿੰਨ ਗੱਟੇ ਢਾਈ ਗੱਟੇ ਬਹੁਤ ਹੁੰਦੀ ਆ, ਤੇ ਰੰਗ ਬੜਾ ਸੋਹਣਾ ਹੁੰਦਾ ਬਾਸਮਤੀ ਦਾ, ਵਿਕ ਜਾਂਦਿਆਂ ਜਾਂਦੀ ਆ। ਆਮ ਬਾਸਮਤੀ ਗਿਆਰਾਂ ਇੱਕੀ ਤੋਂ ਰੇਟ ਥੋੜ੍ਹਾ ਹੀ ਹੁੰਦਾ, ਦੋ ਤਿੰਨ ਸੌ ਦਾ ਹੀ ਫਰਕ ਹੁੰਦਾ। ਪਿਛਲੀ ਵਾਰੀ ਮੁੱਛਲ ਤੇ ਗਿਆਰਾਂ ਇੱਕੀ ਤੋਂ ਦੋ ਢਾਈ ਸੌ ਦਾ ਫਰਕ ਨਿਕਲਿਆ, ਪਰ ਫਿਰ ਵੀ ਐਂਡ ਤੇ ਆਣ ਕੇ ਤਰਤਾਲੀ ਚੁਤਾਲੀ ਤਰਤਾਲੀ ਚੁਤਾਲੀ ਸੌ ਹੋ ਗਿਆ ਸੀਗਾ। ਤਾਂ ਮੇਰੇ ਹਿਸਾਬ ਨਾਲ ਵੀ ਜਿਹੜੇ ਦਾ ਵੀਰ ਮੁੱਛਲ ਲਾ ਰਹੇ ਨੇ ਉਹ ਸਤਾਰਾਂ ਅਠਾਰਾਂ ਲਾ ਸਕਦੇ ਨੇ, ਕਿਉਂਕਿ ਸਤਾਰਾਂ ਅਠਾਰਾਂ ਵੀ ਐਵਰੇਜ ਸੱਠ ਮਣ ਝਾੜ ਦਿੰਦੀ ਹੈ। ਸਾਡੇ ਇੱਥੇ ਕਈਆਂ ਬੰਦਿਆਂ ਨੇ ਤਾਂ ਲਾਈ ਸੀ, ਇੱਕ ਸੱਜਣ ਨੇ ਸਤਾਰਾਂ ਅਠਾਰਾਂ ਦੋ ਤਿੰਨ ਗੱਟੇ ਯੂਰੀਆ ਤੇ ਪਕਾਈ, ਇੱਕ ਅੱਧੀ ਉਹਨੇ ਸਪਰੇਅ ਕੀਤੀ ਤੇ ਵਧੀਆ ਝਾੜ ਦੇ ਗਈ ਸੀ। ਪਰ ਮੁੱਛਲ ਨੂੰ ਸੱਜਣੋਂ ਸਪਰੇਆਂ ਬੜੀਆਂ ਕਰਨੀਆਂ ਪੈਂਦੀਆਂ। ਜੇਕਰ ਮੁੱਛਲ ਸੱਤਰ ਪਝੱਤਰ ਮਣ ਨਿਕਲ ਜੇ, ਰੇਟ ਵੱਧ ਲੱਗ ਜੇ, ਕਿਉਂਕਿ ਮੁੱਛਲ ਦੇ ਚਾਂਸ ਹੁੰਦੇ ਆ ਰੇਟ ਵੱਧ ਲੱਗਣ ਦੇ, ਕਿਉਂਕਿ ਮੁੱਛਲ ਇੱਕ ਇਹੋ ਜਿਹੀ ਵੈਰਾਈਟੀ ਹੈ ਜਿਹੜੀ ਬਾਹਰ ਬਹੁਤ ਸੇਲ ਹੁੰਦੀ ਆ। ਆਮ ਸਤਾਰਾਂ ਅਠਾਰਾਂ ਗਿਆਰਾਂ ਇੱਕੀ ਨੂੰ ਘੱਟ ਪ੍ਰੈਫਰ ਕੀਤਾ ਜਾਂਦਾ, ਜਿਹੜੀ ਮੁੱਛਲ ਆ ਉਹ ਬਾਹਰ ਬਹੁਤ ਲੋਕ ਖਾਂਦੇ, ਬਰੀਕ ਚੌਲ ਪਤਲਾ ਚੌਲ ਕਰਦੇ ਨਾ, ਬਾਹਰ ਬਹੁਤ ਜਾਂਦੀ ਆ। ਤਾਂ ਮੈਂ ਤਾਂ ਬਈ ਮੈਨੂੰ ਤਾਂ ਪਿਛਲੇ ਸਾਲ ਦਾ ਪਿਆ ਖੜਾ ਸਵਾਦ, ਮੈਂ ਤਾਂ ਲਾਉਂਗਾ ਮੁੱਛਲ, ਪਰ ਅਠਾਰਾਂ ਛਿਆਸੀ ਨਹੀਂ ਲਾਉਂਗਾ। ਇਸ ਤੇ ਬਕਾਇਦਾ ਵੀਡੀਓ ਬਣਾਵਾਂਗੇ, ਮੈਂ ਲਾਉਂਗਾ pb ਚੌਦਾਂ ਸੌ ਇੱਕ। ਪਰ ਜਿਵੇਂ ਉਹ ਸੱਜਣ ਨੇ ਕਿਹਾ ਵੀ ਸਤਾਰਾਂ ਅਠਾਰਾਂ, ਬਾਈ ਜੀ ਜਿਹੜੇ ਵੀਰ ਨਹੀਂ ਸਪਰੇਆਂ ਕਰ ਸਕਦੇ, ਫੰਗਸ ਤੋਂ ਨਹੀਂ ਬਚਾ ਸਕਦੇ, ਤਾਂ ਮੇਰਾ ਵੀਰ ਮਿੱਠਾ ਪਾਣੀ ਹੈ ਤਾਂ ਸਤਾਰਾਂ ਅਠਾਰਾਂ ਲਾ ਲਓ, ਸੱਠ ਬਾਹਠ ਮਣ ਉਹ ਵੀ ਨਿਕਲਦੀ ਹੈ, ਸਾਰਿਆਂ ਨਾਲੋਂ ਬੈਸਟ ਵੈਰਾਈਟੀ ਹੈ ਸਤਾਰਾਂ ਅਠਾਰਾਂ। ਤੇ ਬੀ ਵੀ ਸੌਖਾ ਮਿਲ ਜਾਂਦਾ, ਬਾਹਲਾ ਕੋਈ ਮਹਿੰਗਾ ਨਹੀਂ, ਤੇ ਪਨੀਰੀ ਵੀ ਲੇਟ ਲੱਗਦੀ ਆ ਤੇ ਛੇਤੀ ਪੱਕ ਜਾਂਦੀ ਆ। ਤਾਂ ਮੇਰੇ ਹਿਸਾਬ ਨਾਲ ਸਤਾਰਾਂ ਅਠਾਰਾਂ ਦੇ ਖਰਚਾ ਗਿਆਰਾਂ ਇੱਕੀ ਨਾਲੋਂ ਵੀ ਘੱਟ ਆਉਂਦਾ, ਅਠਾਰਾਂ ਸੰਤਾਲੀ ਨਾਲ ਵੀ ਘੱਟ ਆਉਂਦਾ, ਪੰਦਰਾਂ ਸੌ ਨੌ ਨਾਲ ਵੀ ਘੱਟ ਆਉਂਦਾ ਤੇ ਅਠਾਰਾਂ ਛਿਆਸੀ ਨਾਲ ਵੀ ਘੱਟ ਆਉਂਦਾ ਤੇ ਅਠਾਰਾਂ ਪਚਾਸੀ ਨਾਲ ਵੀ ਘੱਟ ਆਉਂਦਾ। ਇਸ ਕਰਕੇ ਮੈਂ ਤਾਂ ਲਾਊਂ ਪੀ ਬੀ ਚੌਦਾਂ ਸੌ ਇੱਕ। ਪਰ ਇਸ ਵਾਰ ਇੱਕ ਸੱਜਣ ਨੇ ਅਠਾਰਾਂ ਪਚਾਸੀ ਲਾਈ ਸੀ, ਅਠਾਰਾਂ ਪਚਾਸੀ ਦਾ ਵੀ ਝਾੜ ਚੰਗਾ, ਕਹਿੰਦੇ ਆ ਵੀ ਅਠਾਰਾਂ ਪਚਾਸੀ ਦੀ ਇਸ ਸਾਲ ਡਿਮਾਂਡ ਜ਼ਿਆਦਾ। ਬਾਕੀ ਦੋਸਤੋ ਤੁਸੀਂ ਕਮੈਂਟਾਂ 'ਚ ਦੱਸੋ ਵੀ ਤੁਸੀਂ ਇਸ ਇਸ ਵਾਰ ਖੇਤ ਦੇ ਵਿੱਚ ਕੀ ਲਾ ਰਹੇ ਹੋ। ਇੱਕ ਗੱਲ ਮੈਂ ਹੋਰ ਕਹਿਣਾ ਵੀ ਜਿਹਦੇ ਜਿਹਦੇ ਕੋਲ ਵੀ ਪੰਦਰਾਂ ਵੀਹ ਕਿੱਲੇ ਜ਼ਮੀਨ ਆ, ਉਹ ਤੀਜਾ ਹਿੱਸਾ ਬਾਸਮਤੀ ਲਾਵੇ, ਕਿਉਂਕਿ ਅੱਗੇ ਰੇਟ ਮਿਲਣੇ ਮੁਸ਼ਕਲ ਆ, ਕਿਉਂਕਿ ਹਰ ਇੱਕ ਬੰਦਾ ਇਸ ਵਾਰ ਸਤਾਰਾਂ ਅਠਾਰਾਂ ਮੁੱਛਲ, ਸਤਾਰਾਂ ਅਠਾਰਾਂ ਮੁੱਛਲ ਹੀ ਲਾ ਰਿਹਾ।